ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਆਪਾਂ ਰਾਜੇ ਜਨਕ ਬਾਰੇ ਪੜ੍ਹਦੇ ਹਾਂ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਉਹਨਾਂ ਦੀ ਜਿਹੜੀਆਂ ਹੈਗੀਆਂ ਨਾ ਵਾਰਾਂ, ਉਹਦੇ ਵਿੱਚੋਂ ਇਹ ਆ ਰਾਜੇ ਜਨਕ ਬਾਰੇ। ਅਤੇ ਇਹ ਮੈਂ ਤੁਹਾਨੂੰ ਦੱਸਦੀ, ਕਹਿੰਦੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਭਗਤੀ ਸੀਗੀ ਨਾ, ਬਹੁਤ ਜ਼ਿਆਦਾ ਉਹਨਾਂ ਦੀ ਭਗਤੀ ਸੀਗੀ। ਜਦੋਂ ਉਹ ਉੱਥੇ ਜਾਂਦੇ ਆ ਅਤੇ ਉਹ ਵੇਖਦੇ ਉੱਥੇ ਜੀਵ ਜਿਹੜੇ ਆ ਵਿਲਾਉਂਦੇ ਪਏ ਆ ਅਤੇ ਉਹ ਇੰਨੇ ਕੁਰਲਾਉਂਦੇ ਪਏ ਆ ਅਤੇ ਉਹਨਾਂ ਨੂੰ ਬੜਾ ਹੀ ਦੁੱਖ ਹੁੰਦਾ। ਅਤੇ ਉਹਨਾਂ ਨੇ ਅੱਗੇ ਉਹਨਾਂ ਨੂੰ ਲੈ ਕੇ ਜਾਣਾ ਸੀ ਅਤੇ ਉਹ ਕਹਿੰਦੇ ਕਿ ਇਹ ਕਿਉਂ ਇੱਥੇ ਇੱਦਾਂ ਤੜਫਦੇ ਪਏ ਆ। ਅਤੇ ਉਹ ਅੱਗੋਂ ਜਿਹੜਾ ਲੈਣ ਆਇਆ ਸੀਗਾ ਧਰਮਰਾਜ ਦਾ ਬੰਦਾ, ਉਹ ਕਹਿੰਦਾ ਕਿ ਇਹਨਾਂ ਨੇ ਸਾਰੀ ਜ਼ਿੰਦਗੀ ਜਿਹੜੇ ਬੁਰੇ ਕੰਮ ਕੀਤੇ ਆ ਅਤੇ ਇਸ ਕਰਕੇ ਇਹਨਾਂ ਨੂੰ ਇਹ ਸਜ਼ਾ ਮਿਲੀ ਹੋਈ ਆ, ਅਤੇ ਪਰ ਉਹ ਵੇਖ ਨਹੀਂ ਸਕਦੇ ਇਹ। ਉਹ ਕਹਿੰਦੇ ਕਿ ਜੇ ਮੇਰੀ ਭਗਤੀ ਦੇ ਮੇਰੇ ਨਾਲ ਇਹਨਾਂ ਦੀ ਉਹ ਤੁਲ ਮੇਰੀ ਭਗਤੀ ਇਹਨਾਂ ਦੇ ਨਾਲ ਜੇ ਖਲਾਸੀ ਹੁੰਦੀ ਇਹਨਾਂ ਦੀ ਤਾਂ ਕਰ ਦਿਓ। ਅਤੇ ਜਦੋਂ ਉਹ ਕਹਿੰਦੇ ਆ ਵੇਖਦੇ ਉਹਨਾਂ ਦੀ ਭਗਤੀ, ਉਹਨਾਂ ਦਾ ਸਾਰਾ ਜੀਵਨ ਵੇਖਦੇ ਆ ਰਾਜਾ ਜਨਕ ਦਾ, ਅਤੇ ਉਹ ਜੀਵ ਜਿਹੜੇ ਸਾਰੇ ਉਹ ਤੁਲਦੇ ਤੋਲਦੇ ਆ ਅਤੇ ਉਹ ਸਾਰੇ ਹੀ ਸਾਰੇ ਦੇ ਸਾਰੇ ਹੀ ਛੁੱਟ ਜਾਂਦੇ ਆ। ਅਤੇ ਉਸ ਤੋਂ ਬਾਅਦ ਵੀ ਜਿਹੜੀ ਰਾਜਾ ਜਨਕ ਦੀ ਭਗਤੀ ਜਿਹੜੀ ਸੀ ਉਹ ਸਾਰੀ ਦੀ ਸਾਰੀ ਪਈ ਹੁੰਦੀ ਹੈ ਅਤੇ ਥੋੜ੍ਹੀ ਜਿੰਨੀ ਉਹਦੇ ਥੋੜ੍ਹੇ ਜਿਹੇ ਜੀਵਨ ਨਾਲ ਹੀ ਉਹ ਸਾਰੇ ਜੀਅ ਜਿਹੜੇ ਆ ਉਹਨਾਂ ਦਾ ਛੁਟਕਾਰਾ ਹੋ ਜਾਂਦਾ ਵਾ। ਵੇਖੋ ਰਾਜਾ ਜਨਕ ਦੀ ਕਿੰਨੀ ਵੱਡੀ, ਮਤਲਬ ਕਿ ਕਿੰਨੀ ਭਗਤੀ ਸੀਗੀ, ਕਿੰਨੇ ਚੰਗੇ ਸੀਗੇ ਉਹ। ਅਤੇ ਲਓ ਉਹਦੀ ਆਹ ਕਵਿਤਾ ਜਿਹੜੀ ਲਿਖੀ ਆ ਭਾਈ ਗੁਰਦਾਸ ਜੀ ਨੇ, ਉਹ ਆਪਾਂ ਪੜ੍ਹਦੇ ਹਾਂ। ਭਗਤ ਵੱਡਾ ਰਾਜਾ ਜਨਕ ਹੈ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਉਹ ਇੰਨੇ ਜ਼ਿਆਦਾ ਅਮੀਰ ਸੀਗੇ, ਇੰਨਾ ਮਤਲਬ ਕਿ, ਅਤੇ ਫਿਰ ਵੀ ਉਹ ਉਹਦੇ ਵਿੱਚ ਵੀ ਉਦਾਸੀ ਸੀ। ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ। ਗਣ ਗੰਧਰਬ ਸਭਾ ਸੁਖਵਾਸੀ, ਜਮਪੁਰ ਗਿਆ ਪੁਕਾਰ ਸੁਣ। ਵਿਲਲਾਵਣ ਜੀ ਨਰਕ ਨਿਵਾਸੀ, ਧਰਮ ਰਾਏ ਨੂੰ ਆਖਿਓਨ। ਫਿਰ ਉਹਨਾਂ ਧਰਮ ਰਾਏ ਨੂੰ ਆਖਣਿਆ ਕਿ ਸਭਨਾਂ ਦੀ ਕਰੋ ਬੰਦ ਖਲਾਸੀ, ਜਿਹੜੇ ਸਾਰੇ ਬੰਦ ਕੀਤੇ ਇਹਨਾਂ ਦੀ ਖਲਾਸੀ ਕਰ ਦਿਓ। ਕਹਿੰਦੇ ਕਰੇ ਬੇਨਤੀ ਧਰਮ ਰਾਏ, ਹਉ ਸੇਵਕ ਠਾਕੁਰ ਅਬਿਨਾਸੀ। ਉਹ ਕਹਿੰਦੇ ਵੀ ਕਿੱਦਾਂ ਇਹਨਾਂ ਦੀ ਹੋ ਸਕਦੀ ਹੈ ਨਾ। ਗਹਿਣੇ ਧਰਿਓਨ ਏਕ ਨਾਉ, ਉਹਨਾਂ ਨੇ ਇੱਕ ਨਾਂ ਹੀ ਗਹਿਣੇ ਧਰਿਆ ਆਪਣਾ। ਪਾਪਾਂ ਨਾਲ ਕਰੇ ਨਿਰਜਾਸੀ, ਪਾਪ ਸੰਗ ਪਾਪ ਨ ਪੂਜਨੀ।
ਗੁਰਮੁਖ ਨਾਉ ਅਤੁੱਲ ਨ ਤੁਲ ਤੁਲਾਸੀ। ਵੇਖੋ, ਗੁਰਮੁਖ ਦਾ ਨਾਉ ਇੰਨਾ ਸੀ, ਅਤੁੱਲ ਹੀ ਵੀ ਤੋਲਿਆ ਨਹੀਂ ਜਾਂਦਾ, ਇੰਨਾ ਸੀਗਾ। ਮਤਲਬ ਕਿ ਉਹ ਛਿਨ ਭਰ ਸੀਗੇ ਸਾਰੇ ਜਿਹੜੇ ਜੀਵ ਵਿਲਵਲਾਉਂਦੇ ਪਏ ਸੀਗੇ ਨਾ, ਉਹ ਛਿਨ ਭਰ ਪਾਪ ਸੀ ਉਹਨਾਂ ਦੇ ਸਾਰਿਆਂ ਦੇ, ਉਹਨਾਂ ਦੀ ਭਗਤੀ ਦੇ ਸਾਹਮਣੇ। ਨਰਕੋਂ ਛੁੱਟੇ ਜੀ ਜੰਤ, ਸਾਰੇ ਜੀ ਜਿੰਨੇ ਸੀ ਸਾਰੇ ਨਰਕੋਂ ਛੁੱਟ ਗਏ। ਕੱਟੀ ਗਲਿਓ ਸਿਲਕ ਜਮ ਫਾਸੀ, ਉਹਨਾਂ ਦੀ ਜਿਹੜੀ ਜਮ ਦੀ ਫਾਸੀ ਸੀ ਗਲੋਂ ਕੱਟੀ ਗਈ। ਮੁਕਤ ਜੁਗਤ ਨਾਵੇ ਦੀ ਦਾਸੀ। ਵੇਖੋ, ਮੁਕਤ ਵੀ ਹੈ ਤੇ ਜੁਗਤ ਵੀ ਹੈ ਪਰਮਾਤਮਾ ਦੀ, ਜਿਹੜੀ ਪਰਮਾਤਮਾ ਦਾ ਨਾਂ ਆ, ਮੁਕਤ ਜੁਗਤ ਨਾਵੇ ਦੀ ਦਾਸੀ। ਫਿਰ ਪੜ੍ਹ ਲਈਏ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਦੇਵ ਲੋਕ ਨੂੰ ਚੱਲਿਆ, ਗਣ ਗੰਧਰੰਬ ਸਭਾ ਸੁਖਵਾਸੀ। ਜਮਪੁਰ ਗਿਆ ਪੁਕਾਰ ਸੁਣ ਵਿਲ ਲਾਵਣ ਜੀ ਨਰਕ ਨਿਵਾਸੀ। ਧਰਮ ਰਾਏ ਨੂੰ ਆਖਿਓਨ ਸਭਨਾ ਦੀ ਕਰ ਬੰਦ ਖਲਾਸੀ। ਕਰੇ ਬੇਨੰਤੀ ਧਰਮ ਰਾਏ, ਹਉ ਸੇਵਕ ਠਾਕੁਰ ਅਬਿਨਾਸੀ। ਗਹਿਣੇ ਧਰਿਓਨ ਏਕ ਨਾਉ, ਪਾਪਾਂ ਨਾਲ ਕਰੇ ਨਿਰਜਾਸੀ। ਪਾਪ ਪਾ ਸੰਗ ਪਾਪ ਨ ਪੁੱਜਨੀ, ਗੁਰਮੁਖ ਨਾਉ ਅਤੁੱਲ ਨ ਤੁਲਾਸੀ। ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ। ਮੁਕਤ ਜੁਗਤ ਨਾਵੇ ਦੀ ਦਾਸੀ। ਇਹ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।